ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਦ ਅਸਰੀ ਮਹੱਲਾ ਪੰਜਵਾ ਦੀਨ ਦਰਦ ਨਿਵਾਰ ਠਾਕੁਰ ਰੱਖੇ ਜਨ ਕੀ ਆਪ ਤਰਣਾ ਤਾਰਣਾ ਹਰਿ ਨਿਧ ਦੁੱਖ ਨਾ ਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣਾ ਤारण ਹੰਧ ਭੂਕ ਨਾਸ ਕੈ ਬਿਆਪ ਸਭੂ ਸਗ ਪਜੋ ਗੋਪਾਨ ਆਨ ਸੰਜਮ ਕਿਸ਼ਨਾ ਸੂਜੈ ਜਤਨਾ ਕਾਟ ਕਲ ਕਾਲ ਰਹਾ ਆਦ ਅੰਤ ਦਿਆਨ ਪੂਰਨ ਇਸ ਬਿਨਾ ਨਹੀਂ ਕੋਏ ਜਨਮ ਪਰਣ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥੈ ਸਾਸਤ ਭਗਤ ਕਰਹਿ ਵਿਚਾਰ ਬੁਖਤ ਪਾਈਐ ਸਾਧ ਸੰਗਤ ਬਿਰਸ ਜਾਏ ਅਧਾਰ ਚੜ੍ਹ ਕਮਲ ਆਧਾਰ ਜਨਕਾ ਰਾਸ ਪੂਜੀਏਕ ਤਾਣ ਪਾਣ ਦੀਪਾਣ ਸੱਚ ਨਾਨਕੇ ਕੀ ਪ੍ਰਭ ਤੇਕ ਵਾ ਵਾ ਚੜ੍ਹ ਕਮਲ ਆਧਾਰ ਜਨਕਾ ਰਾਸ ਤੂਜੀ ਏਕ ਤਾਣ ਬਾਣ ਦੀ ਬਾਣ ਸੱਚ ਨਾਨਕੇ ਕੀ ਪ੍ਰਵਟੇਕ ਵਾਰ ਕ੍ਰਿਤੀ ਦਾ ਖੰਸਾ ਵਾਹਿਗੁਰੂ ਜੀ ਕੀ ਫਤਿਹ